ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਕਹਿੰਦੇ ਨੇ ਕਿ ਕਈ ਵਾਰ ਜੋ ਸਿਆਸਤ ਤੁਹਾਨੂੰ ਨਜ਼ਰ ਆਉਂਦੀ ਹੈ ਨਾ, ਦਰਅਸਲ ਸਿਆਸਤ ਉਹ ਤੁਹਾਨੂੰ ਸਿਰਫ ਵਿਖਾਉਣ ਲਈ ਹੁੰਦੀ ਹੈ, ਜਾਂ ਕਹਿ ਦੋ ਕਿ ਜੋ ਮਸਲਾ ਲੋਕਾਂ ਦੇ ਸਾਹਮਣੇ ਰੱਖਿਆ ਜਾਂਦਾ, ਜਿਸ ਦੀ ਬਹੁਤ ਚਰਚਾ ਹੁੰਦੀ ਹੈ, ਜਾਂ ਕਹਿ ਲਓ ਕਿ ਜੋ ਇੱਕ ਵਿਵਾਦ ਬਣ ਜਾਂਦਾ, ਉਹ ਦਰਅਸਲ ਵਿਵਾਦ ਹੁੰਦਾ ਨਹੀਂ, ਉਹ ਤੁਹਾਨੂੰ ਵਿਖਾਇਆ ਜਾਂਦਾ, ਪਰ ਉਹਦੇ ਪਿੱਛੇ ਦੀ ਕਹਾਣੀ ਕੁਝ ਹੋਰ ਹੁੰਦੀ ਹੈ। ਜਾਂ ਕਹਿ ਲਓ ਕਿ ਕਿਸੇ ਵੱਡੀ ਗੱਲ ਨੂੰ ਲੁਕਾਉਣ ਦੇ ਲਈ ਕੋਈ ਵੱਡਾ ਡਰਾਮਾ ਕਰ ਦਿੱਤਾ ਜਾਂਦਾ ਤਾਂ ਜੋ ਲੋਕਾਂ ਦਾ ਸਾਰਾ ਧਿਆਨ ਉਸ ਡਰਾਮੇ ਵੱਲ ਰਹੇ। ਇਹ ਗੱਲ ਅੱਜ ਮੈਂ ਕਿਉਂ ਕਹਿ ਰਿਹਾ ਜਾਂ ਇਹ ਗੱਲ ਕਿਉਂ ਕਹਿਣੀ ਪੈ ਰਹੀ ਹੈ? ਪਿਛਲੇ 3 ਦਿਨਾਂ ਤੋਂ ਲਗਾਤਾਰ ਪੰਜਾਬ ਕਾਂਗਰਸ ਦਾ ਜੋ ਕਾਟੋ ਕਲੇਸ਼ ਪੰਜਾਬ ਦੇ ਵਿੱਚ ਹੋ ਰਿਹਾ, ਖਾਸ ਤੌਰ ਤੇ ਜੋ ਬਿਆਨਬਾਜ਼ੀਆਂ ਚਾਹੇ ਚਰਨਜੀਤ ਸਿੰਘ ਚੰਨੀ ਵੱਲੋਂ ਨੇ, ਚਾਹੇ ਰਾਜਾ ਵੜਿੰਗ ਵੱਲੋਂ ਨੇ। ਤੁਸੀਂ ਇੱਕ ਚੀਜ਼ ਨੋਟਿਸ ਕਰੋ, ਭਾਵੇਂ ਮੈਂ ਹੀ ਕਿਉਂ ਨਾ ਹੋਵਾਂ, ਮੈਂ ਇਸ ਗੱਲ ਨੂੰ ਆਪਣੇ ਤੇ ਲਾਗੂ ਕਰਕੇ ਚੱਲਣਾ, ਭਾਵੇਂ ਮੈਂ ਹੋਵਾਂ ਜਾਂ ਬਾਕੀ ਮੀਡੀਆ ਅਦਾਰੇ ਹੋਣ, ਕਿਉਂ ਲਗਾਤਾਰ ਇਸ ਦੀ ਚਰਚਾ ਕਰ ਰਹੇ ਔਰ ਕਰਨੀ ਕਿਉਂ ਪੈ ਰਹੀ ਹੈ? ਕਿਉਂਕਿ ਲੋਕੀ ਵੇਖ ਰਹੇ ਹੈ, ਲੋਕ ਇਸ ਚੀਜ਼ ਨੂੰ ਬੜੇ ਇੰਟਰਸਟ ਨਾਲ ਵੇਖ ਰਹੇ ਹੈ, ਜਾਂ ਕਹਿ ਲਓ ਕਿ ਲੋਕਾਂ ਨੂੰ ਵਿਖਾਇਆ ਜਾ ਰਿਹਾ। ਹਾਲਾਂਕਿ ਇਹ ਸਵਾਲ ਮੈਂ ਆਪਣੇ ਤੇ ਵੀ ਖੜਾ ਕਰ ਰਿਹਾ, ਪਰ ਕਹਿੰਦੇ ਨੇ ਕਿ ਜਦੋਂ ਕੁਝ ਲੋਕ ਵੇਖ ਰਹੇ ਹੋਣ ਤੇ ਫਿਰ ਵਿਖਾਣ 'ਚ ਆਪਣਾ ਇਤਰਾਜ਼ ਕੀ ਹੈ? ਹੁਣ ਵਿਖਾਇਆ ਕਿਉਂ ਜਾ ਰਿਹਾ? ਮੈਂ ਹੁਣ ਉਹਦੇ ਤੇ ਆਉਣਾ ਹਾਂ। ਜਾਂ ਸਿੱਧੇ ਤੌਰ ਤੇ ਮੈਂ ਕਹਿ ਦਿੰਦਾ ਕਿ ਖਾਸ ਤੌਰ ਤੇ ਜਿਹੜੇ ਕਾਂਗਰਸੀ ਨੇ, ਚਾਹੇ ਕਾਂਗਰਸ ਦੇ ਵਰਕਰ ਨੇ, ਚਾਹੇ ਉਹ ਲੋਕ ਜਿਹੜੇ ਚਾਹੁੰਦੇ ਨੇ ਕਿ ਅਗਲੀ ਸਰਕਾਰ ਪੰਜਾਬ 'ਚ ਕਾਂਗਰਸ ਦੀ ਬਣੇ, ਇਹ ਵੀਡੀਓ ਖਾਸ ਤੌਰ ਤੇ ਉਹਨਾਂ ਲਈ ਹੈ। ਅਗਲੇ 8 ਮਿੰਟ ਬੜੇ ਧਿਆਨ ਨਾਲ, ਕੋਈ ਰੌਲਾ ਰੱਪਾ ਨਹੀਂ ਅੱਜ ਮੈਂ ਪਾਣਾ, ਬੜੇ ਧਿਆਨ ਨਾਲ ਇਸ ਗੱਲ ਨੂੰ ਸਮਝਿਓ ਕਿ ਤੁਹਾਡੇ ਨਾਲ ਹੋ ਕੀ ਰਿਹਾ, ਕੌਣ ਕਰ ਰਿਹਾ, ਕੌਣ ਕਰਵਾ ਰਿਹਾ ਔਰ ਉਹਦਾ ਅਸਰ ਕੀ ਪੈ ਰਿਹਾ, ਖਾਸ ਤੌਰ ਤੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਔਰ ਕਾਂਗਰਸ ਦੀ ਇੰਟਰਨਲ ਪੋਲਿਟਿਕਸ ਦੇ ਵਿੱਚ, ਜਿੰਨਾ ਮੈਂ ਹੁਣ ਤੱਕ ਸਮਝ ਰਿਹਾ। ਤੁਸੀਂ ਵੇਖੋ ਪਿਛਲੇ 4-6 ਮਹੀਨਿਆਂ ਤੋਂ ਜੋ ਹਾਲਾਤ ਕਾਂਗਰਸ ਪਾਰਟੀ ਦੇ ਵਿੱਚ ਬਣੇ ਨੇ, ਕਿਉਂਕਿ ਬਦਲਾਅ ਵਾਲੇ ਪਾਸੇ ਕਾਂਗਰਸ ਪਾਰਟੀ ਹੈ, ਜਾਂ ਕਹਿ ਲਓ ਕਿ 27 ਦੇ ਇਲੈਕਸ਼ਨ ਨੇੜੇ ਨੇ ਔਰ ਬਦਲਾਅ ਹੋਣਾ, ਨਵੀਂ ਟੀਮ ਹੋਣੀ ਹੈ, ਜਿਸ ਕਰਕੇ ਇਲੈਕਸ਼ਨ ਦੇ ਵਿੱਚ ਅੱਗੇ ਵਧਿਆ ਜਾਏਗਾ। ਔਰ ਕਈ ਵਾਰੀ ਨਾ ਇਹ ਇੱਕ ਰਾਜਨੀਤੀ ਦੇ ਵਿੱਚ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਬੰਦੇ ਨੂੰ ਪਤਾ ਹੋਏ ਨਾ ਕਿ ਮੈਂ ਜਾ ਰਿਹਾ, ਤੇ ਉਹ ਬਹੁਤਾ ਕੁਝ ਵਿਗਾੜ ਕੇ ਵੀ ਚਲਾ ਜਾਂਦਾ। ਹਾਲਾਂਕਿ ਇਹ ਗੱਲ ਪੰਜਾਬ ਕਾਂਗਰਸ ਤੇ ਕਿੰਨੀ ਢੁਕਵੀਂ ਲੱਗਦੀ ਹੈ ਤੁਸੀਂ ਤੈਅ ਕਰੋਗੇ, ਮੈਂ ਨਹੀਂ ਇਹਦਾ ਤਾਂ ਕੋਈ ਜੱਜਮੈਂਟ ਦੇ ਰਿਹਾ। ਹੁਣ ਮੈਂ ਤੁਹਾਨੂੰ ਕੁਝ ਸੀਕੁਐਂਸ ਦੱਸ ਰਿਹਾ, ਬੜੇ ਧਿਆਨ ਨਾਲ ਸਮਝਿਓ। ਮੈਂ ਤਰਨਤਾਰਨ ਦੀ ਬਾਈ ਇਲੈਕਸ਼ਨ ਤੋਂ ਸ਼ੁਰੂ ਕਰਨਾ, ਇਸ ਤੋਂ ਪਹਿਲਾਂ ਵੀ ਹਾਲਾਂਕਿ ਬਹੁਤ ਨੇ। ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਜਿਸ ਤਰ੍ਹਾਂ ਦਾ ਬਿਆਨ ਪੰਜਾਬ ਕਾਂਗਰਸ ਪ੍ਰਧਾਨ ਵੱਲੋਂ ਦਿੱਤਾ ਗਿਆ ਸੀ ਮਜ਼ਹਬੀ ਸਿੱਖ ਭਾਈਚਾਰੇ ਨੂੰ ਲੈ ਕੇ, ਪੂਰੇ ਬਾਈ ਇਲੈਕਸ਼ਨ ਦੇ ਵਿੱਚ, ਉਸ ਜ਼ਿਮਨੀ ਚੋਣ ਦੇ ਵਿੱਚ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਕੋਈ ਸਵਾਲ ਨਹੀਂ ਖੜਾ ਹੋਇਆ। ਪੋਲਿਟਿਕਸ ਸਿਰਫ ਇੱਕੋ ਬੰਨੇ ਘੁੰਮਦੀ ਰਹੀ, ਬਿਆਨ, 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 ਮਾਫੀ ਮੰਗੋ, ਐਸਸੀ ਕਮਿਸ਼ਨ ਤਲਬ ਕਰ ਲਿਆ ਜੀ, ਪਰਚਾ ਹੋ ਗਿਆ ਜੀ, ਗ੍ਰਿਫਤਾਰੀ ਕਦੇ ਵੀ ਹੋ ਸਕਦੀ ਹੋਇਆ ਨਾ ਸਾਰਾ ਕੁਝ। ਪਰ ਕੀ ਅੱਜ ਤੱਕ ਕੋਈ ਗ੍ਰਿਫਤਾਰੀ ਹੋਈ? ਉਹ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਕੀ ਐਸਸੀ ਕਮਿਸ਼ਨ ਨੇ ਉਹਦਾ ਕੋਈ ਨੋਟਿਸ ਲਿਆ? ਉਹ ਐਸਸੀ ਕਮਿਸ਼ਨ ਜਿਹੜਾ ਵੀਡੀਓ ਬਣਾ ਬਣਾ ਕੇ ਆਪ ਚੇਅਰਮੈਨ ਵੱਲੋਂ ਜਾਂ ਉਸ ਟੀਮ ਵੱਲੋਂ ਭੇਜੀਆਂ ਜਾਂਦੀਆਂ ਸੀ ਮੀਡੀਆ 'ਚ ਕਿ ਜੀ ਅੱਜ ਡੀਐਸਪੀ ਤਲਬ ਕਰ ਲਿਆ ਜੀ, ਅਸੀਂ ਐਸਐਸਪੀ ਤਲਬ ਕਰ ਲਾਂਗੇ, ਡੀਸੀ ਨੂੰ ਤਲਬ ਕਰ ਲਾਂਗੇ ਤਰਨ ਤਾਰਨ ਦੇ। ਮੈਨੂੰ ਇਹ ਦੱਸੋ ਕਿ 3 ਮਹੀਨੇ ਹੋਣ ਵਾਲੇ ਹੈ, 2.5 ਮਹੀਨੇ, ਉਸ ਦੇ ਵਿੱਚ ਹੋਇਆ ਕੀ ਹੁਣ ਤੱਕ? ਨਥਿੰਗ। ਹਾਂ, ਇੱਕ ਗੱਲ ਹੋ ਗਈ ਕਿ ਆਮ ਆਦਮੀ ਪਾਰਟੀ ਇਲੈਕਸ਼ਨ ਜਿੱਤ ਗਈ ਇਸ ਰੌਲੇ ਰੱਪੇ ਦੇ ਵਿੱਚ, ਔਰ ਇੰਟਰਸਟਿੰਗ ਇਹ ਹੋਇਆ ਕਿ ਅਕਾਲੀ ਦਲ ਦੂਜੇ ਨੰਬਰ ਤੇ ਆ ਗਿਆ ਤੇ ਕਾਂਗਰਸ ਦੀ ਮਸਾਂ ਹੀ, ਮਤਲਬ ਮੈਂ ਹੁਣ ਕਹਿ ਦੇਣਾ ਚਲੋ ਜ਼ਮਾਨਤ ਤੇ ਜ਼ਬਤ ਹੋਈ, ਚੌਥੇ ਨੰਬਰ ਤੇ ਆ ਗਈ। ਹੁਣ ਤੁਸੀਂ ਸਮਝੋ ਇਹਦਾ ਫਾਇਦਾ ਕਿਹਨੂੰ ਹੋਇਆ? ਨਾ ਉੱਥੇ ਲਾਅ ਐਂਡ ਆਰਡਰ ਦੀ ਗੱਲ ਹੋਈ, ਨਾ ਉੱਥੇ ਬੀਬੀਆਂ ਦੇ 1000 ਰੁਪਏ ਦੀ ਗੱਲ ਹੋਈ, ਨਾ ਉੱਥੇ ਦਿੱਲੀ ਵਰਸਸ ਦਿੱਲੀ ਟੀਮ ਜਿਹੜੀ ਆਮ ਆਦਮੀ ਪਾਰਟੀ ਦੀ ਕਾਬਜ ਹੈ ਪੰਜਾਬ ਤੇ, ਨਾ ਪੰਜਾਬ ਦੀ ਲੁੱਟ ਦੀ ਗੱਲ ਹੋਈ ਜੋ ਹੋ ਰਹੀ ਹੈ। ਪੂਰਾ ਇਲੈਕਸ਼ਨ ਘੁੰਮਿਆ ਉਸ ਨੈਰੇਟਿਵ ਤੇ। ਇਹਨੂੰ ਕਹਿੰਦੇ ਨੈਰੇਟਿਵ ਬਿਲਡਿੰਗ। ਹੁਣ ਉਹ ਕਿਹਨੇ ਬਣਾਈ, ਕਿਹਦੇ ਕਹਿਣ ਤੇ ਬਣਾਈ, ਪਰ ਫਾਇਦਾ ਕਿਹਨੂੰ ਹੋਇਆ ਔਰ ਉਸ ਵਿਵਾਦ ਦਾ ਅੱਜ ਤੱਕ ਕੀ ਹੋਇਆ? ਨਥਿੰਗ। ਨਥਿੰਗ ਮਤਲਬ ਨਥਿੰਗ। ਹੁਣ ਉਹਨੂੰ ਰੱਖ ਦਿਓ ਇੱਕ ਪਾਸੇ, ਉਹ ਚੈਪਟਰ, ਉਹਨੂੰ ਕਿਤਾਬ ਨੂੰ ਬੰਦ ਕਰੋ ਤੇ ਦੂਜੇ ਬੰਨੇ ਰੱਖੋ। ਹੁਣ ਜੋ ਇੱਕ ਵਿਵਾਦ ਇਹ 2 ਦਿਨ ਤੋਂ ਚੱਲ ਰਿਹਾ, ਤੁਸੀਂ ਵੀ ਦੇਖੋ, ਮੈਂ ਇਹ ਗੱਲ ਬਾਰ-ਬਾਰ ਕਹਿ ਰਿਹਾ, ਇਸ ਦੇ ਵਿਚਕਾਰ ਵੀ ਚਲੋ ਬਹੁਤ ਸਾਰੇ ਹੋਰ ਬਿਆਨਬਾਜ਼ੀਆਂ ਨਵੇਂ ਚਿਹਰਿਆਂ ਨੂੰ ਲੈ ਕੇ, ਪੁਰਾਣੇ ਚਿਹਰਿਆਂ ਨੂੰ ਲੈ ਕੇ ਕਾਂਗਰਸ ਦੇ ਵਿੱਚ ਬਹੁਤ ਕੁਝ ਹੋ ਰਿਹਾ। ਪਰ ਹੁਣ ਇਸ ਬਿਆਨ ਨਾਲ ਕੀ ਹੋਇਆ? 2 ਦਿਨ ਹੋ ਗਏ, ਸ਼ਨੀਵਾਰ ਨੂੰ ਬਿਆਨ ਦਿੱਤਾ ਗਿਆ ਸੀ, ਐਤਵਾਰ ਨੂੰ ਖਬਰ ਲੱਗਦੀ ਹੈ ਇੰਡੀਅਨ ਐਕਸਪ੍ਰੈਸ 'ਚ, ਉਸ ਤੋਂ ਬਾਅਦ ਵਿਵਾਦ ਖੜਾ ਹੁੰਦਾ ਹੈ। ਸੰਡੇ ਤੇ ਮੰਡੇ ਦੋਵੇਂ ਦਿਨ ਖੂਬ ਵਿਵਾਦ ਹੋਇਆ, ਹੋਇਆ ਨਾ, ਪਰ ਜ਼ਿਆਦਾ ਵਿਵਾਦ ਸੰਡੇ ਸ਼ਾਮ ਤੋਂ ਸ਼ੁਰੂ ਹੋਇਆ। ਕੀ ਹੋਇਆ ਅਜਿਹਾ ਸੰਡੇ ਸ਼ਾਮ ਨੂੰ, ਐਤਵਾਰ ਦੀ ਸ਼ਾਮ ਨੂੰ ਅਜਿਹਾ ਕੀ ਹੋਇਆ ਕਿ ਵਿਵਾਦ ਸ਼ੁਰੂ ਹੋਇਆ ਜਾਂ ਮੀਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਹੀ ਖਬਰ ਚੱਲ ਰਹੀ ਹੈ? ਤੁਹਾਨੂੰ ਯਾਦ ਹੋਣਾ ਸੰਡੇ ਸ਼ਾਮ ਨੂੰ ਇੱਕ ਵੱਡਾ ਕੰਮ ਹੋਰ ਹੋਇਆ, ਪਰ ਜਿਹਦੀ ਚਰਚਾ ਮੀਡੀਆ 'ਚ ਬਹੁਤੀ ਨਹੀਂ ਹੈ, ਜਾਂ ਕਹਿ ਲਓ ਕਿ ਵਿਵਾਦ ਵੱਡਾ ਹੋ ਗਿਆ ਬਿਆਨਬਾਜ਼ੀਆਂ ਕਰਕੇ, ਵਰਸਸ ਕਰਕੇ, ਇੱਕ ਦੂਜੇ ਨੂੰ ਮਾਫੀ ਮੰਗਣ ਦੀ ਗੱਲ ਕਰਕੇ, ਔਰ ਉਹ ਵੱਡਾ ਵਿਵਾਦ ਸੀ ਜਿਹੜਾ ਸੀ ਉਹ ਕਿਤੇ ਗਾਇਬ ਹੋ ਗਿਆ। ਜਾਂ ਮੈਂ ਖੁੱਲ੍ਹ ਕੇ ਤੁਹਾਨੂੰ ਕਹਿ ਦੇਣਾ, ਇੱਕ ਵਾਰ ਫਿਰ ਤੋਂ ਸਰਕਾਰ ਬਚ ਗਈ ਜਾਂ ਬਚਾ ਦਿੱਤੀ ਗਈ। ਹੁਣ ਇਹ ਕਿਹਨੇ ਬਚਾਈ? ਜਿਹੜਾ ਪਾਵਨ ਸਰੂਪਾਂ ਵਾਲੇ ਮਾਮਲੇ ਨੂੰ ਲੈ ਕੇ ਇੱਕ ਵੱਡਾ ਯੂ ਟਰਨ ਪੰਜਾਬ ਸਰਕਾਰ ਨੇ ਲਿਆ ਕਿ ਮੁੱਖ ਮੰਤਰੀ ਨੇ ਮੰਚ ਤੋਂ ਕੁਝ ਹੋਰ ਕਿਹਾ ਮਾਘੀ ਮੇਲੇ ਦੀ ਸਿਆਸੀ ਕਾਨਫਰੰਸ ਤੇ, ਤੇ ਹੁਣ ਜਾ ਕੇ ਮੰਤਰੀਆਂ ਨੇ ਇੰਨਾ ਵਿਵਾਦ ਹੋਣ ਤੋਂ ਬਾਅਦ, ਅਸਤੀਫੇ ਹੋਣ ਤੋਂ ਬਾਅਦ, ਇੱਕ ਐਮਐਲਏ ਨੇ ਪਾਰਟੀ ਦੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ, ਚੇਅਰਮੈਨੀ ਛੱਡੀ, ਕੈਬਨਿਟ ਰੈਂਕ ਛੱਡਿਆ, ਬਹੁਤ ਕੁਝ ਹੋਇਆ, ਲੋਕਾਂ ਨੇ ਸੰਘਰਸ਼ ਦਾ ਰਾਹ ਅਪਣਾਇਆ। ਔਰ ਉਸ ਤੋਂ ਬਾਅਦ ਕੀ ਹੋਇਆ? ਐਤਵਾਰ ਸ਼ਾਮ ਨੂੰ ਦੋ ਮੰਤਰੀ ਤੇ ਇੱਕ ਐਮਪੀ ਜਾਂਦੇ ਹੈ ਤੇ ਬਸ ਉਹ ਕਹਿ ਕੂ ਕੇ ਗੱਲ, ਪਰ ਮੀਡੀਆ ਦੇ ਵਿੱਚ ਚਰਚਾ ਹੋਈ ਹੈ, ਪਰ ਖਬਰ ਵੱਡੀ ਕਿਹੜੀ ਹੈ? ਚੰਨੀ ਵਰਸਸ ਰਾਜਾ, ਕਾਂਗਰਸ ਦਾ ਘਾਟੂ ਕਲੇਸ਼, ਕਾਂਗਰਸ ਆ ਕਾਂਗਰਸ ਉਹ। ਮਤਲਬ ਮੈਂ ਇਹਦੇ ਚ ਆਪਣੇ ਨੂੰ ਵੀ ਗਿਣ ਰਿਹਾ ਕਿਉਂਕਿ ਲੋਕ ਦੇਖਣਾ ਚਾਹੁੰਦੇ ਆ, ਪਰ ਸਵਾਲ ਵੱਡਾ ਹੈ ਕਿ ਵਿਖਾਣਾ ਕੌਣ ਚਾਹੁੰਦਾ ਜਾਂ ਸਰਕਾਰ ਨੂੰ ਬਚਾਉਣ ਦੇ ਲਈ ਇਹ ਨੈਰੇਟਿਵ ਕਿਹਨੇ ਸਿਰਜਿਆ? ਸ਼ਨੀਵਾਰ ਕਾਂਗਰਸ ਭਵਨ ਮੀਟਿੰਗ ਹੁੰਦੀ ਹੈ, ਗੱਲ ਖਤਮ ਹੋ ਗਈ, ਅਖਬਾਰ 'ਚ ਖਬਰ ਲੱਗ ਗਈ, ਗੱਲ ਖਤਮ ਹੋ ਗਈ। ਫਿਰ ਇੱਕ ਵੀਡੀਓ, ਜਦੋਂ ਚੰਨੀ ਕਹਿੰਦੇ ਕਿ ਜੀ ਮੈਂ ਤੇ ਕਿਸੇ ਹੋਰ ਬਾਰੇ ਤੇ ਕੁਝ ਕਿਹਾ ਨਹੀਂ, ਫਿਰ ਇੱਕ ਵੀਡੀਓ ਲੀਕ ਹੋ ਜਾਂਦੀ ਹੈ, ਉਹ ਲੀਕ ਕਿਹਨੇ ਕੀਤੀ? ਫਿਰ ਉਸ ਤੋਂ ਬਾਅਦ ਵਿਵਾਦ ਵੱਡਾ ਹੋ ਜਾਂਦਾ, ਹੁਣ ਮਾਫੀਆ ਤੱਕ ਗੱਲ ਆ ਗਈ। ਸੋ ਕੁੱਲ ਮਿਲਾ ਕੇ ਮੈਂ ਫਿਰ ਅੱਜ ਇਸ ਵੀਡੀਓ ਨੂੰ ਅਖੀਰ 'ਚ ਇੱਕੋ ਗੱਲ ਤੁਹਾਨੂੰ ਸਮਝਾਉਣਾ ਚਾਹੂੰਗਾ ਕਿ ਜੋ ਕਾਂਗਰਸ ਦੇ ਵਿੱਚ ਤੁਹਾਨੂੰ ਵਿਖਾਇਆ ਜਾ ਰਿਹਾ ਉਹ ਕੌਣ ਵਿਖਾ ਰਿਹਾ। ਫਿਰ ਉਹ ਰਾਹੁਲ ਗਾਂਧੀ ਵਾਲੀ ਗੱਲ ਠੀਕ ਹੈ, ਸਲੀਪਰ ਸੈੱਲ ਵਾਲੀ, ਭਾਈ ਕੋਈ ਤੇ ਹੈ, ਯਾਨੀ ਕਿ ਸਰਕਾਰ ਦੇ ਇਸ਼ਾਰਿਆਂ ਤੇ ਹੋ ਰਿਹਾ ਹੈ, ਸਰਕਾਰ ਨੂੰ ਬਚਾਉਣ ਲਈ ਹੋ ਰਿਹਾ ਹੈ, ਕਾਂਗਰਸ ਨੂੰ ਡੈਮੇਜ ਕਰਨ ਲਈ ਹੋ ਰਿਹਾ ਹੈ। ਇਹ ਚਿੰਤਾ ਦਾ ਵਿਸ਼ਾ ਹੈ ਤੁਹਾਡੇ ਲਈ, ਸਾਰਿਆਂ ਲਈ। ਮੈਂ ਪਹਿਲੇ ਹੀ ਕਿਹਾ ਸੀ ਇਹ ਵੀਡੀਓ ਖਾਸ ਤੌਰ ਤੇ ਉਹਨਾਂ ਲਈ ਹੈ ਜਿਹੜੇ ਕਾਂਗਰਸੀ ਨੇ, ਕਿਉਂਕਿ ਮੈਨੂੰ ਪਤਾ ਹੈ ਮੇਰੀ ਵੀਡੀਓਜ਼ ਦਾ ਕਾਂਗਰਸੀ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰਦੇ ਆ, ਪਰ ਅੱਜ ਇਹ ਗੱਲ ਮੈਂ ਤੁਹਾਡੇ ਨਾਲ ਬੜੀ ਖੁੱਲ੍ਹ ਕੇ ਕਹਿ ਰਿਹਾ ਕਿ ਇਹਨੂੰ ਸਮਝੋ ਹੋ ਕੀ ਰਿਹਾ। ਔਰ ਅਜੇ ਵੀ ਕੋਈ ਸਮਾਂ, ਕਹਿੰਦੇ ਨਾ ਕਿ ਡੁੱਲੇ ਬੇਰਾਂ ਦਾ ਅਜੇ ਵੀ ਕੁਝ ਨਹੀਂ ਵਿਗੜਿਆ। ਹੁਣ ਸਵਾਲ ਦੇਖੋ ਦੋ ਤਿੰਨ ਨੇ, ਦੋ ਜਾਂ ਤਿੰਨ ਸਵਾਲ ਨੇ ਇਹਦੇ ਵਿੱਚ। ਕੀ ਇਹ ਵਾਕਈ ਪਲਾਨ ਕਰਕੇ ਹੋ ਰਿਹਾ? ਔਰ ਜੇ ਪਲਾਨ ਕਰਕੇ ਹੋ ਰਿਹਾ, ਜੇ ਪਹਿਲਾ ਸਵਾਲ ਹੈ, ਤੇ ਕੌਣ ਕਰ ਰਿਹਾ? ਕੌਣ ਇਹ ਸਾਰਾ ਨੈਰੇਟਿਵ ਸਿਰਜ ਰਿਹਾ? ਇਹਦੇ ਪਿੱਛੇ ਕੌਣ ਕੌਣ ਜੀ, ਕਿਹੜੀਆਂ ਕਿਹੜੀਆਂ ਤਾਕਤਾਂ ਨੇ? ਔਰ ਅਲਟੀਮੇਟ ਫਿਰ ਗੱਲ ਉਹ ਆਉਂਦੀ ਕਿ ਫਾਇਦਾ ਕਿਹਦਾ ਹੋ ਰਿਹਾ ਇਹਦੇ ਨਾਲ? ਦੂਜਾ ਸਵਾਲ, ਇਹਦੇ ਨਾਲ ਕਾਂਗਰਸ ਦੀ ਪੋਲਿਟਿਕਸ ਕਿੱਥੇ ਜਾ ਰਹੀ ਹੈ? ਦੋ ਫਾੜ ਵਾਲੇ ਪਾਸੇ। ਅੱਜ ਅਲਟੀਮੇਟਲੀ ਪੰਜਾਬ ਕਾਂਗਰਸ ਵਿੱਚ ਤੁਸੀਂ ਸਿੱਧੇ ਤੌਰ ਤੇ ਕਹਿ ਸਕਦੇ ਹੋ ਕਿ ਦੋ ਗਰੁੱਪ ਬਣ ਚੁੱਕੇ ਨੇ। ਹਾਲਾਂਕਿ ਗਰੁੱਪ ਤੇ ਬਹੁਤ ਸਾਰੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਮੌਜੂਦਾ ਸਥਿਤੀ ਨੂੰ ਦੇਖਦੇ ਹੋਏ ਦੋ ਗਰੁੱਪ ਬਣ ਚੁੱਕੇ ਨੇ ਕਿ ਜੀ ਨਵੇਂ ਲਾਓ ਜਾਂ ਪੁਰਾਣੇ ਜਾਂ ਐਸਸੀ ਜਾਂ ਜਨਰਲ, ਮਤਲਬ ਬਹੁਤ ਕੁਝ ਹੋ ਗਿਆ। ਹੁਣ ਇਹਦਾ ਫਾਇਦਾ ਕਿਹਨੂੰ ਹੈ? ਤੀਜਾ ਵੱਡਾ ਸਵਾਲ, ਮਤਲਬ ਇਹ ਦੂਜੇ ਵਾਲੇ ਤੇ ਵੀ ਅਲਟੀਮੇਟਲੀ ਰਿਜ਼ਲਟ ਕੀ ਹੈ?
ਕਿ ਜੋ ਪਾਰਟੀ ਇਸ ਵੇਲੇ ਮੁੱਖ ਵਿਰੋਧੀ ਪਾਰਟੀ ਹੈ, ਜਿਹਨੂੰ ਲੱਗਦਾ ਕਿ ਸਪੇਸ ਅਸੀਂ ਲੈ ਸਕਦੇ ਹਾਂ ਅੱਗੇ ਲਈ 27 ਲਈ, ਕਿਉਂਕਿ ਐਂਟੀ ਇਨਕੰਬੈਂਸੀ ਹੈ। ਉਹ ਵੱਖਰੀ ਗੱਲ ਹੈ ਕਿ ਜ਼ਿਲ੍ਹਾ ਪਰਿਸ਼ਦ, ਬਲਾਕ ਸਮਿਤੀ ਚੋਣਾਂ ਦੇ ਨਤੀਜਿਆਂ ਨੂੰ ਕਹਿ ਕੇ ਸਰਕਾਰ ਕਹਿ ਦੇ ਕਿ ਸਾਡੀ ਤੇ ਕੋਈ ਐਂਟੀ ਇਨਕੰਬੈਂਸੀ ਨਹੀਂ ਹੈ, ਪਰ ਗਰਾਊਂਡ ਤੇ ਐਂਟੀ ਇਨਕੰਬੈਂਸੀ ਹੈ। ਪਰ ਉਸ ਸਪੇਸ ਨੂੰ ਫਿਲ ਕੌਣ ਕਰ ਰਿਹਾ? ਅਸੀਂ ਤੇ ਲੜ ਰਹੇ ਹਾਂ। ਹੁਣ ਤੀਜੇ ਧਿਆਨ ਨਾਲ, ਦੂਜੇ ਦਾ ਜਵਾਬ ਤੁਹਾਨੂੰ ਮਿਲ ਗਿਆ। ਤੀਜੇ ਧਿਆਨ ਨਾਲ ਕਾਂਗਰਸ ਹਾਈ ਕਮਾਨ ਨੇ ਨਾ ਸਖਤ ਨੋਟਿਸ ਲਿਆ। ਹਾਲਾਂਕਿ ਤੁਸੀਂ ਇਹ ਕਹਿੰਦੇ ਹੋਗੇ ਕਿ ਮੈਂ ਕਈ ਵਾਰੀ ਇਹ ਗੱਲ ਕਹਿੰਦਾ, ਸਖਤ ਨੋਟਿਸ ਕੋਈ ਨੋਟਿਸ ਜਾਰੀ ਕਰਦੇ ਆ? ਨਹੀਂ, ਸਖਤ ਨੋਟਿਸ ਦਾ ਮਤਲਬ ਹੁੰਦਾ ਹੈ ਕਿ ਉਸ ਗੱਲ ਨੂੰ ਕੰਸੀਡਰ ਕਰਨਾ। ਉਹ ਕਰ ਲਿਆ। ਹੁਣ ਉਹਦੇ ਨਾਲ ਹੋਣਾ ਕੀ ਹੈ? ਕਹਿੰਦੇ ਨੇ ਕਿ ਦੋ ਬਿੱਲੀਆਂ ਦੀ ਲੜਾਈ 'ਚ, ਉਹ ਦੋ ਬਾਂਦਰਾਂ ਦੀ ਲੜਾਈ 'ਚ ਨਾ ਬਿੱਲੀ ਬਾਜੀ ਮਾਰ ਜਾਂਦੀ ਹੈ। ਹਫ਼ਤੇ ਦੇ ਅੰਦਰ ਅੰਦਰ ਇਹੀ ਹੋਣਾ। ਪਰ ਜਿੰਨਾ ਡੈਮੇਜ ਹੁਣ ਤੱਕ ਬਿਆਨਾਂ ਕਰਕੇ, ਟਰੋਲਿੰਗ ਕਰਕੇ, ਲੀਡਰਸ਼ਿਪ ਕਰਕੇ, ਜਾਤਵਾਦ ਦੀ ਪੋਲਿਟਿਕਸ, ਹੁਣ ਜਿਹੜੇ ਲੀਡਰ ਕਹਿੰਦੇ ਕਿ ਜੀ ਪੰਜਾਬ ਤੇ ਕਾਂਗਰਸ ਤੇ ਸੈਕੂਲਰ ਹੈ, ਉਹ ਤੇ ਜਾਤੀਵਾਦ ਦੀ ਪੋਲਿਟਿਕਸ ਕਰਦੀ ਨਹੀਂ, ਫਿਰ ਕਿਉਂ ਤੁਸੀਂ ਆਪ ਹੀ ਆਪਣੇ ਬਿਆਨ 'ਚ ਕਹਿੰਦੇ ਹੋ ਕਿ ਦੇਖੋ ਜੀ, ਅਸੀਂ ਤੇ ਖੜਗੇ ਸਾਹਿਬ ਜਿਹੜੇ ਐਸਸੀ ਨੇ, ਉਹਨਾਂ ਨੂੰ ਪ੍ਰਧਾਨ ਲਾ ਕੇ ਰੱਖਿਆ? ਫਿਰ ਕਹਿਣਾ ਵੀ ਨਹੀਂ ਚਾਹੀਦਾ। ਫਿਰ ਜਿਹੜੇ ਹਰਿਆਣਾ ਦੇ ਇੱਕ ਆਈਏਐਸ ਅਫਸਰ ਨੇ ਸੁਸਾਈਡ ਕੀਤੀ ਸੀ, ਆਈਪੀਐਸ ਅਫਸਰ ਨੇ, ਤੁਸੀਂ ਉਹਦੇ ਘਰ ਜਾ ਕੇ, ਉਹ ਫਿਰ ਦਲਿਤ ਪੋਲਿਟਿਕਸ ਨਹੀਂ ਸੀ? 22 ਦੇ ਵਿੱਚ ਤੁਸੀਂ ਉਹ ਕਹਿੰਦੇ ਸੀ ਕਿ ਅੱਜ ਤੱਕ ਪੰਜਾਬ 'ਚ ਕਿਸੇ ਨੇ ਵੀ ਐਸਸੀ ਨੂੰ ਨੁਮਾਇੰਦਗੀ ਨਹੀਂ ਦਿੱਤੀ ਜਾਂ ਉਹ ਵੱਡੀ ਕੁਰਸੀ ਨਹੀਂ ਦਿੱਤੀ, ਪਰ ਅਸੀਂ ਦਿੱਤੀ ਹੈ। ਭਾਈ, ਕਰਦੇ ਹੋ ਪੋਲਿਟਿਕਸ, ਸਾਰੇ ਹੀ ਕਰਦੇ ਆ, ਪਰ ਇਹ ਕਹਿ ਕੇ ਬਾਰ-ਬਾਰ ਕਿ ਜੀ ਅਸੀਂ ਸੈਕੂਲਰ ਹਾਂ, ਹੁਣ ਜਿਹੜੇ ਬਿਆਨ ਤਾਜ਼ਾ ਨੇ ਖਾਸ ਤੌਰ ਤੇ ਵੱਡੇ ਅਹੁਦੇ ਵਾਲਿਆਂ ਦੇ ਕਿ ਜੀ ਨਹੀਂ ਜੀ, ਐਸਸੀ ਪੋਲਿਟਿਕਸ ਤੇ ਹੁੰਦੀ ਨਹੀਂ, ਜਾਤਵਾਦ ਦੀ ਪੋਲਿਟਿਕਸ ਜੋ ਕਰੂਗਾ ਉਹਦਾ ਨੁਕਸਾਨ ਹੋਏਗਾ, ਇਹ ਤੁਸੀਂ ਕਹਿਣਾ ਕੀ ਚਾਹ ਰਹੇ ਹੋ? ਉਹ ਜਿਹੜਾ 37-38% ਵੋਟ ਹੈ, ਯਾਨੀ ਕਿ ਆਪਣੇ ਤੋਂ ਦੂਰ ਕਰਨਾ ਚਾਹ ਰਹੇ ਹੋ? ਔਰ ਉਹ ਕਿਹੜੀ ਪਾਰਟੀ ਹੈ ਜੋ ਕਿ ਇਸ ਵੇਲੇ ਉਸ ਵੋਟ ਤੇ ਟਾਰਗੇਟ ਕਰ ਰਹੀ ਹੈ? Ultimately BJP। ਪਿੰਡਾਂ ਦੇ ਵਿੱਚ ਚਾਹੇ ਆਪਣੀ ਸੈਂਟਰ ਦੀਆਂ ਸਕੀਮਾਂ ਦੇ ਕੈਂਪ ਲਾਉਣੇ ਹੋਣ, ਗਰੀਬਾਂ ਚੋਂ ਗੱਲ, ਪਿੰਡਾਂ ਦੇ ਗਰੀਬ ਜ਼ਿਆਦਾਤਰ ਉਹੀ ਨੇ, ਮਜ਼ਦੂਰ ਵਰਗ, ਐਸਸੀ, ਔਰ ਭਾਰਤੀ ਜਨਤਾ ਪਾਰਟੀ ਦਾ ਸਭ ਤੋਂ ਵੱਡਾ ਟਾਰਗੇਟ ਉਹੀ ਹੈ, ਸਭ ਤੋਂ ਵੱਡਾ, ਔਰ ਉਹਦੇ ਤੇ ਹੀ ਉਹ ਕੰਮ ਵੀ ਕਰ ਰਿਹਾ ਹੈ। ਔਰ ਇਸ ਤਰ੍ਹਾਂ ਦੇ ਬਿਆਨ ਨਾਲ ਕਾਂਗਰਸ ਤੋਂ ਉਸ ਵੋਟਰ ਨੂੰ ਦੂਰ ਕੌਣ ਕਰ ਰਿਹਾ, ਇਹ ਤੁਹਾਡੇ ਸਾਹਮਣੇ ਹੈ। ਫਿਰ ਹੁਣ ਫਿਰ ਵੀ ਅਜੇ ਰਾਹੁਲ ਗਾਂਧੀ ਇਹ ਕਹਿਣਗੇ ਕਿ ਜੀ ਅਸੀਂ ਲੱਭ ਰਹੇ ਹਾਂ ਸਲੀਪਰ ਸੈੱਲ ਕੌਣ ਨੇ, ਤੇ ਫਿਰ ਤੇ ਤੁਸੀਂ ਦੂਰਬੀਨ ਲੈ ਕੇ ਵੀ ਲੱਭ ਲਓ, ਤਾਂ ਵੀ ਤੁਹਾਨੂੰ ਨਹੀਂ ਲੱਭਣੇ, ਕਿਉਂਕਿ ਕਈ ਕਾਂਗਰਸ ਦੇ ਲੀਡਰ ਮੈਨੂੰ ਇਹ ਗੱਲ ਕਹਿ ਚੁੱਕੇ ਹੈ ਕਿ ਜੀ ਇਸ ਗੱਲ ਦੀ ਸ਼ਿਕਾਇਤ ਅਸੀਂ ਹਾਈ ਕਮਾਨ ਨੂੰ ਕਈ ਵਾਰੀ ਕਰ ਚੁੱਕੇ ਹਾਂ, ਪਰ ਪਤਾ ਨਹੀਂ ਕੋਈ ਐਕਸ਼ਨ ਨਹੀਂ ਹੁੰਦਾ। ਹੁਣ ਰਿਐਕਸ਼ਨ ਤੇ ਦੇਖੋ ਹੋ ਹੀ ਰਿਹਾ, ਐਕਸ਼ਨ ਹੋਵੇ ਨਾ ਹੋਵੇ, ਰਿਐਕਸ਼ਨ ਤੇ ਕਾਂਗਰਸ 'ਚ ਹੋ ਰਿਹਾ। ਹੁਣ ਕਈ ਵਾਰੀ ਕਹਿੰਦੇ ਨਾ ਕਿ ਦਵਾਈ ਦਾ ਐਕਸ਼ਨ ਤੇ ਚੰਗਾ ਹੁੰਦਾ, ਪਰ ਜੇ ਦਵਾਈ ਰਿਐਕਟ ਕਰ ਜੇ, ਜੇ ਮੈਡੀਸਨ ਕੋਈ ਰਿਐਕਟ ਕਰ ਜੇ ਨਾ, ਫਿਰ ਤੇ ਬੰਦੇ ਦੀ ਮੌਤ ਹੀ ਹੁੰਦੀ ਹੈ ਜਾਂ ਕੋਈ ਹੋਰ ਵੱਡਾ ਨੁਕਸਾਨ ਜਾਨੀ ਹੁੰਦਾ।
ਹੁਣ ਇਹ ਹਾਈ ਕਮਾਨ ਨੇ ਤੈਅ ਕਰਨਾ ਹੈ ਕਿ ਵੀ ਐਕਸ਼ਨ ਲੈਣਾ ਜਾਂ ਰਿਐਕਸ਼ਨ, ਕਿਉਂਕਿ ਰਿਐਕਸ਼ਨ ਤੇ ਹੋਣਾ ਸ਼ੁਰੂ ਹੋ ਗਿਆ। ਸਾਲ ਰਹਿ ਗਏ ਇਲੈਕਸ਼ਨ ਨੂੰ ਔਰ ਜੋ ਹਾਲਾਤ ਇਸ ਵੇਲੇ ਬਣ ਗਏ ਆ, ਪਤਾ ਨਹੀਂ ਕਿੰਨੇ ਟੁੱਟ ਕੇ ਜਾਣਗੇ। ਹੁਣ ਕਈਆਂ ਨੂੰ ਤੇ ਆਫਰ ਵੀ ਆ ਰਿਹਾ ਹੈ। ਹੁਣ ਕਹਿੰਦੇ ਨੇ ਕਿ ਕਈ ਲੋਕ ਕਹਿ ਰਹੇ ਕਿ 22 ਤਰੀਕ ਨੂੰ ਜੀ ਫਰਵਰੀ ਦੇ ਵਿੱਚ ਵੱਡੀ ਰੈਲੀ ਬੀਜੇਪੀ ਦੀ ਹੋਣੀ ਹੈ, ਉਸ ਤੋਂ ਪਹਿਲਾਂ ਇੱਕ ਬੱਸ ਜੀ ਦਿੱਲੀ ਤੋਂ ਤੁਰ ਪਈ ਹੈ ਜੀ, ਉਹ ਬੱਸ ਭਰਨੀ ਹੈ ਜੀ, ਬਹੁਤ ਸਾਰੇ ਲੀਡਰ ਜਾਣਗੇ, ਯਾਨੀ ਕਿ ਫਿਰ ਤੇ ਪਲੋਟਿੰਗ ਤਿਆਰ ਕੀਤੀ ਜਾ ਰਹੀ ਹੈ ਕਿਸੇ ਲਈ। ਕਰ ਕੌਣ ਰਿਹਾ? ਮੈਂ ਜਿਵੇਂ ਪਹਿਲਾਂ ਕਿਹਾ ਸੀ ਨਾ, ਇਹ ਵੀਡੀਓ ਖਾਸ ਤੌਰ ਤੇ ਉਹਨਾਂ ਲੋਕਾਂ ਲਈ ਹੈ ਜਿਹੜੇ ਕਾਂਗਰਸ ਪ੍ਰੇਮੀ ਨੇ ਜਾਂ ਜਿਹੜੇ ਕਾਂਗਰਸੀ ਆਪ ਨੇ। ਹੁਣ ਇਹ ਤੁਸੀਂ ਤੈਅ ਕਰ ਲਓ ਕਿ ਬੀਜੇਪੀ ਦੀ ਬੱਸ ਭਰਨ ਦੀ ਤਿਆਰੀ ਕੌਣ ਕਰ ਰਿਹਾ ਹੈ, ਵੱਖ-ਵੱਖ ਮਸਲਿਆਂ ਤੇ ਪੰਜਾਬ ਸਰਕਾਰ ਨੂੰ ਕੌਣ ਬਚਾ ਰਿਹਾ ਹੈ, ਤੁਹਾਡਾ ਸਲੀਪਰ ਸੈੱਲ ਕੌਣ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।